ਦੋਸਤੋ, ਸ਼ਾਰਟ ਵੀਡੀਓ ਬਣਾ ਰਿਹਾ, ਪਿੰਡ ਬੁਰਜ ਨੱਥੂਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਤਿੰਨ ਪਸ਼ੂ ਵਿਕਾਊ ਆ ਹੈਪੀ ਦੇ ਕੋਲ, ਦੋ ਵਹਿੜਾਂ, ਇੱਕ ਇਧਰ ਮੱਝ ਪੂਰੇ ਵੱਡੇ ਢਾਂਚੇ ਦੀ ਆ। ਇੱਧਰ ਦਿਖਾ ਦਿਓ ਇੱਕ ਵਾਰੀ ਤਸੱਲੀ ਦੇ ਨਾਲ। ਹੈਪੀ, ਇਹ ਮੱਝ ਆਪਣੇ ਕੋਲ ਵੀਰੇ ਸੂਆ ਮਤਲਬ ਦੂਜਾ ਹੋਊਗੀ ਕਿ ਤੀਜਾ?
ਦੂਜਾ ਸੂਆ ਸੰਧੂ ਸਾਹਿਬ, ਤੀਜੇ ਸੂਏ ਲਈ ਗਾੜੀ 20 ਦਿਨਾਂ ਦਾ ਟੀਕਾ ਭਰਾਇਆ ਇਹਨਾਂ ਨੇ।
ਵੀ ਅੱਗੇ ਬਣੀ ਵੀ ਆ ਤੀਜੇ ਸੂਏ ਲਈ।
ਹਾਂਜੀ।
ਮਗਰ ਕੱਟਾ ਇਹਦੇ?
ਮਗਰ ਕੱਟਾ ਜੀ।
ਤੇ ਸੂਈ ਨੂੰ ਸਮਾਂ ਤੁਸੀਂ ਦੱਸਿਆ 3 ਕੁ ਮਹੀਨੇ।
3 ਮਹੀਨੇ ਹੋ ਗਏ ਸੰਧੂ ਸਾਹਿਬ।
ਲਓ ਵੀ 3 ਕੁ ਮਹੀਨਿਆਂ ਦੀ ਸੂਈ ਆ।
ਆਪਾਂ ਨੇ ਕਹੀਏ ਨਾ ਜੀ ਇਹ ਡੇਢ ਮਹੀਨੇ ਦੀ ਸੂਈ ਆ, 20 ਦਿਨਾਂ ਦੀ ਸੂਈ, 3 ਮਹੀਨੇ ਸੂਈ, ਦੁੱਧ 10 ਕਿਲੋ ਹੋਊਗਾ।
ਅੱਗੇ ਹਾਂ ਹਾਂ,
9 ਕਿਲੋ ਆਪਾਂ ਲੀਟਰ ਮਾਰ ਕੇ ਦੇਵਾਂਗੇ।
ਲਓ ਵੀ ਪੂਰੇ ਵੱਡੇ ਢਾਂਚੇ ਦੀ ਮੱਝ ਆ, ਠੀਕ ਆ ਜੀ। ਦੂਜਾ ਸੂਆ ਗਾਂ ਤੀਜੇ ਲਈ ਬਣੀ ਆ, 20 ਦਿਨਾਂ ਦੀ। 10 ਕਿਲੋ ਦੁੱਧ ਸੱਜਰ ਨੇ ਕਿੰਨਾ ਚਵਾਇਆ ਫਿਰ?
ਸੱਜਰ ਨੇ 15 ਕਿਲੋ ਦੁੱਧ ਦਿੱਤਾ, ਪਿੰਡੋਂ ਵਾਲੀ ਫੌਜੀ ਬੰਦਾ ਵਾ।
ਹਾਂ, ਲਓ ਵੀ 15 ਕਿਲੋ ਦੁੱਧ ਵੀ ਇਹਨੂੰ ਕੁਝ ਨਹੀਂ ਆਂਦਾਗਾ।
ਸੱਜਰ ਨੇ 15 ਕਿਲੋ ਦੁੱਧ ਦਿੱਤਾ। ਹਾਂਜੀ।
ਚਲੋ ਬਹੁਤੀ ਵੱਡੀ ਆ ਕਰਮ ਵਾਲੀ, ਹਾਈਟ ਲੈਂਥ ਵਾਲੀ ਆ। ਕੀ ਮੁੱਲ ਕਰਤਾ ਹੈਪੀ?
ਸੰਧੂ ਸਾਹਿਬ ਮੁੱਲ ਕਰਦੇ 85, 80,000 ਦੀ ਕਿਹਾ ਸੀ ਪਹੁੰਚ 100 ਕਿਲੋਮੀਟਰ ਦੀ, ਦੋ ਹੋਰ ਛੋੜ ਕਰਤੀ 80 ਚੋਂ।
ਹਾਂ, ਲਓ ਜੀ 80,000 ਦੀ, 78,000 ਦੀ, 78,000 ਦੀ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ।
80 ਚੋਂ ਦੋ ਹੋਰ ਛੋੜ, 78,000 ਦੀ 100 ਕਿਲੋਮੀਟਰ ਤਾਈਂ। ਹਾਂਜੀ।
ਪੂਰੀ ਵੱਡੀ ਮੱਝ ਲੈ ਕੇ ਜਾਓਗੇ ਮੇਰਾ ਵੀਰ, ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ। ਪੂਰੇ ਵੱਡੇ ਢਾਂਚੇ ਦੀ ਆ ਤੇ 10 ਕਿਲੋ ਇਹਦੇ ਥੱਲੇ ਦੁੱਧ, ਮਗਰ ਕੱਟਾ ਮੋਹਰਾ ਬਰੀਡ ਦਾ, ਇੱਕ ਰੰਗ ਕਾਲਾ। ਇੱਧਰ ਵੈੜ ਵਿਖਾ ਦਈਏ, ਝੁੰਗੀ ਆ ਗਈ ਆ। ਇਹ ਦੋ ਦੰਦ ਦਾ ਵੱਛੀ ਆਹ ਵਿਖਾ ਦਿਓ, ਇੱਧਰ ਨੂੰ ਕਰਦੇ ਜੇ ਵੀ ਦੋ ਦੰਦ ਵੱਛੀ ਏ।
ਉਹ ਦੋਂਦੀ ਵੱਛੀ ਜੋ, ਦੋ ਦੰਦ
ਵੇਖੋ ਜੀ, ਬਹੁਤ ਪਿਆਰਾ ਫੇਸ ਕੁਆਲਿਟੀ। ਇਹਦੇ ਮਗਰ ਬੱਚਾ ਆ ਗਿਆ ਨਾ।
ਮਗਰ ਵੱਛਾ ਜੀ।
ਹਫਤੇ ਕੁ ਦੀ ਸੂਈ ਹੈ।
ਹਫਤੇ ਸੂਈ ਜੀ, ਐ ਠੰਡੀ ਧੀਰੀ ਕਰਮਾਂ ਵਾਲੀ, ਉਹ ਡਰਦੀ ਥੋੜਾ ਜਿਹਾ।
ਲਓ ਜੀ ਹਫਤੇ ਦੀ ਸੂਈ ਹੈ ਤੇ ਦੁੱਧ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਹੋਊਗਾ 10 ਕਿਲੋ ਜੀ, 9 ਕਿਲੋ ਦੀ ਗਾਰੰਟੀ ਹੋਊਗੀ।
ਲਓ ਜੀ 9 ਕਿਲੋ ਦੀ ਗਾਰੰਟੀ ਆ, 10 ਕਿਲੋ ਦੁੱਧ ਹੋਵੇ ਨਾ ਹੋਵੇ ਤੇ 9 ਕਿਲੋ ਦੀ ਗਾਰੰਟੀ ਆ।
ਐ ਠੰਡੀ ਧੀਰੀ ਵੇਖ ਲਓ। ਰੱਬ
ਵਿਖਾ ਦਿਓ ਤਸੱਲੀ ਨਾਲ, ਠੀਕ ਆ।
ਆ ਦਿਖਾਓ, ਥਾਂ ਥੂਣ ਚੈੱਕ ਕਰਾਓ।
ਪੂਰਾ ਮੁੱਠੀ ਮੁੱਠੀ ਵਾਲਾ ਹੀ ਥਣ ਆ, ਠੀਕ ਆ।
ਹਾਂਜੀ ਹਾਂਜੀ, ਲਓ ਜੀ,
ਹਾਂ
ਐ ਠੰਡੀ ਧੀਰੀ ਆ।
ਠੀਕ ਆ। ਇਹ ਹੈਪੀ ਕੀ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਇਹਦਾ ਮੁੱਲ 45 42 ਜੋ ਮਾਰੇ ਕਰਕੇ 40,000 ਦੀ 100 ਕਿਲੋਮੀਟਰ ਤਾਈਂ ਪਹੁੰਚ,
ਲਓ ਜੀ 40,000 ਦੀ 100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ ਅੱਜ।
100 ਕਿਲੋਮੀਟਰ ਤਾਈਂ ਪਹੁੰਚ।
ਹਾਂ, ਅੱਗੇ ਆ ਗਈ ਆਪਣੇ ਕੋਲ ਇੱਧਰ ਸੁਰਮੇ ਰੰਗੇ ਕਲਰ ਦੇ ਵਿੱਚ, ਜਾਂ ਕਹਿ ਲਓ ਵੀ ਗ੍ਰੇ ਕਲਰ ਦੇ ਵਿੱਚ, ਚਾਹੇ ਕੌਫੀ ਕਲਰ ਦੇ ਵਿੱਚ, ਠੀਕ ਆ ਜੀ।
ਲਓ ਇਹ ਵੀ ਠੰਡੀ ਧੀਰੀ ਸੰਧੂ ਸਾਹਿਬ। ਲਓ ਲਓ ਜੀ, ਜਿੱਦਾਂ ਮਰਜ਼ੀ ਤਸੱਲੀ ਕਰੋ।
ਹਾਂ ਲੈ ਵੀ ਇਹ ਤਾਂ ਰੀਝਾਂ ਲਾ ਲਾ ਹੈਪੀ ਤਸੱਲੀ ਕਰਾਈ ਆਉਂਦਾ। ਵੇਖੋ ਹੈਪੀ ਕਿੰਨਾ ਦੁੱਧ ਇਹਦੇ ਥੱਲੇ?
ਹਾਂ ਸੰਧੂ ਸਾਹਿਬ ਇਹਦੇ ਕੋਲ ਵੀ 10 ਕਿਲੋ ਦੁੱਧ ਹੋਊਗਾ, 9 ਕਿਲੋ ਦੀ ਗਾਰੰਟੀ ਦੇ ਦਿਆਂਗੇ।
9 ਕਿਲੋ ਦੀ ਗਾਰੰਟੀ ਤਸੱਲੀ ਆ ਤੇ ਦੁੱਧ 10 ਕਿਲੋ ਹੋਵੇ ਨਾ ਹੋਵੇ।
ਹਾਂਜੀ। ਇੱਕ ਮਹੀਨੇ ਦੀ ਬਣੀ ਸੌਰੀ ਪਿੰਡੋਂ ਆਪਾਂ ਲਈ ਆ।
ਠੀਕ ਆ ਜੀ।
ਹਾਂਜੀ।
ਲਓ ਵੀ ਮਹੀਨੇ ਦੀ ਅੱਗੇ ਬਣੀ ਵੀ ਆ ਤੇ ਮੁੱਲ ਦਾ ਕੀ ਰਹੂਗਾ?
ਇਹਦੀ ਸੰਧੂ ਸਾਹਿਬ 27,000 ਚ ਪਹੁੰਚ 100 ਕਿਲੋਮੀਟਰ ਤਾਈਂ।
ਲਓ ਜੀ 27,000 ਦੇ ਵਿੱਚ ਇਹ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ।
ਤੇ ਜੇ ਕੋਈ ਜੋੜੀ ਲਊਗਾ ਇਕੱਠੀ ਫਿਰ ਪੰਜਾਬ ਭਰ ਦੇ ਵਿੱਚ ਹੀ।
ਆ ਫਿਰ ਪੰਜਾਬ ਭਰ ਦੇ ਵਿੱਚ ਹੀ ਪਹੁੰਚ ਹੋ ਜਾਣੀ ਆ, ਠੀਕ ਆ ਜੀ।
ਹਾਂਜੀ।
ਸੋ ਆਹ ਜਿਹੜੀ 40,000 ਦੀ ਆ, ਇਹ 27,000 ਦੀ ਆ। ਬਾਕੀ ਮੇਰਾ ਵੀਰ ਜੋੜੀ ਪਾ ਲਓਗੇ ਤੇ ਪੂਰੇ ਪੰਜਾਬ ਭਰ ਦੇ ਵਿੱਚ ਹੀ ਪਹੁੰਚ ਆ। ਵਹਿੜਾਂ ਦੋਵੇਂ ਸਾਫ ਸੁਥਰੀਆਂ ਨੇ, ਪਿੰਡੇ ਪੁੰਡੇ ਦੀਆਂ ਵੀ, ਰੰਗ ਬਾਜ ਆ, ਜਾਇਜ਼ ਰੇਟ ਆ। ਬਾਕੀ ਮੇਰਾ ਵੀਰ ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ।